ਮੈਨੂੰ ਪਤਾ ਹੈ ਤੁਹਾਨੂੰ ਸਾਰਿਆਂ ਨੂੰ ਇਹ ਜਗ੍ਹਾ ਦੇਖ ਕੇ ਬਹੁਤ ਦੁੱਖ ਹੋਏਗਾ ਮੇਰੀ ਤਰ੍ਹਾਂ, ਇਸ ਜਗ੍ਹਾ ਦੇ ਹਾਲਾਤ ਦੇਖ ਕੇ। ਲੇਕਿਨ ਜੀ ਇਹ ਉਹ ਜਗ੍ਹਾ ਹੈ ਜਿੱਥੇ ਭਾਈ ਤਾਰੂ ਸਿੰਘ, ਜਿਨ੍ਹਾਂ ਦੀ ਖੋਪੜੀ ਉਤਰਵਾਈ ਗਈ ਸੀ ਸਿਰ ਤੋਂ। ਆਪਾਂ ਅਰਦਾਸ ਵਿੱਚ ਹਮੇਸ਼ਾ ਯਾਦ ਕਰਦੇ ਹਾਂ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਬੰਦ-ਬੰਦ ਕਟਾਏ, ਖੋਪੜੀਆਂ ਲਵਾਈਆਂ, ਅਸੀਂ ਉਹਨਾਂ ਦੀ ਅੱਜ ਗੱਲ ਕਰਾਂਗੇ ਜੀ। ਹਾਂ, ਮੈਂ ਜੀ ਗੱਲ ਕਰ ਰਿਹਾ ਭਾਈ ਤਾਰੂ ਸਿੰਘ ਦੀ, ਜਿਨ੍ਹਾਂ ਦੀ ਖੋਪੜੀ ਲਵਾਈ ਗਈ ਸੀ। ਅੱਜ Jeevay Sanjha Punjab ਜੀ ਆਪ ਜੀ ਨੂੰ ਇੱਕ ਹੋਰ ਭੁੱਲੇ ਵਿਸਰੇ ਗੁਰੂ ਘਰ ਜਿਹੜੇ ਹੈਗੇ ਹੈ ਜੀ, ਅਸੀਂ ਤੁਹਾਨੂੰ ਉੱਥੇ ਲੈ ਕੇ ਜਾਵਾਂਗੇ ਜੀ। ਆਪਾਂ ਅਰਦਾਸ ਵਿੱਚ ਹਮੇਸ਼ਾ ਯਾਦ ਕਰਦੇ ਹਾਂ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਬੰਦ-ਬੰਦ ਕਟਾਏ, ਖੋਪੜੀਆਂ ਲਵਾਈਆਂ, ਅਸੀਂ ਉਹਨਾਂ ਦੀ ਅੱਜ ਗੱਲ ਕਰਾਂਗੇ ਜੀ। ਹਾਂ, ਮੈਂ ਜੀ ਗੱਲ ਕਰ ਰਿਹਾ ਭਾਈ ਤਾਰੂ ਸਿੰਘ ਦੀ, ਜਿਨ੍ਹਾਂ ਦੀ ਖੋਪੜੀ ਲਵਾਈ ਗਈ ਸੀ। ਆਪਾਂ ਨੂੰ ਜਗ੍ਹਾ ਵੀ ਪਤਾ ਹੈ ਜੀ, ਜਿਹੜਾ ਹੈਗਾ ਜੀ ਗੁਰਦੁਆਰਾ ਭਾਈ ਤਾਰੂ ਸਿੰਘ, ਜਿਹੜਾ ਜੀ ਗੁਰਦੁਆਰਾ ਸਿੰਘ ਸਿੰਘਣੀਆਂ ਲਾਹੌਰ ਰੇਲਵੇ ਸਟੇਸ਼ਨ ਦੇ ਨੇੜੇ ਹੈ ਜੀ, ਉਹ ਉੱਥੇ ਹੈਗਾ ਜੀ। ਲੇਕਿਨ ਆਪ ਨੂੰ ਸ਼ਾਇਦ ਗੱਲ ਪਤਾ ਨਾ ਹੋਵੇ, ਇਤਿਹਾਸ ਸਾਨੂੰ ਇਹ ਦੱਸਦਾ ਹੈ ਜੀ ਕਿ ਉਹਨਾਂ ਦੀ ਖੋਪੜੀ ਲਵਾਉਣ ਤੋਂ ਬਾਅਦ ਵੀ ਭਾਈ ਤਾਰੂ ਸਿੰਘ ਜ਼ਿੰਦਾ ਰਹੇ। ਸਤਾਰਾਂ ਸੌ ਪੰਤਾਲੀ ਵਿੱਚ ਜਦੋਂ ਭਾਈ ਤਾਰੂ ਸਿੰਘ ਦੀ ਖੋਪੜੀ ਲਵਾਈ ਗਈ, ਉਦੋਂ ਭਾਈ ਤਾਰੂ ਸਿੰਘ ਇਸ ਜਗ੍ਹਾ ਤੇ ਜਿੱਥੇ ਅਸੀਂ ਹੁਣ ਕਹਿੰਦੇ ਹਾਂ ਕਿ ਗੁਰਦੁਆਰਾ ਸ਼ਹੀਦਗੰਜ ਹੈਗਾ ਹੈ ਸਿੰਘ ਸਿੰਘਣੀਆਂ ਦੇ ਨੇੜੇ, ਉੱਥੇ ਉਹ ਪੂਰੇ ਨਹੀਂ ਹੋਏ। ਉਹਨਾਂ ਦੇ ਦੋਸਤ ਉਹਨਾਂ ਨੂੰ ਉੱਥੋਂ ਲੈ ਗਏ। ਗੁੰਮਟੀ ਬਾਜ਼ਾਰ ਦੇ ਅੰਦਰ ਹਨੂਮਾਨ ਗਲੀ ਦੇ ਨਾਲ ਇੱਕ ਜਗ੍ਹਾ ਸੀ ਜਿੱਥੇ ਜਾ ਕੇ ਉਹ ਕੁਛ ਦਿਨ ਰਹੇ, ਲੇਕਿਨ ਉੱਥੇ ਜਾ ਕੇ ਭਾਈ ਤਾਰੂ ਸਿੰਘ ਨੇ ਆਪਣੇ ਸਵਾਸ ਪੂਰੇ ਕੀਤੇ। ਉਹ ਗੁਰਦੁਆਰਾ ਸਾਹਿਬ ਦਾ ਨਾਂ ਹੈਗਾ ਜੀ ਗੁਰਦੁਆਰਾ ਸ਼ਹੀਦ ਭਾਈ ਤਾਰੂ ਸਿੰਘ। ਉੱਥੇ ਉਹਨਾਂ ਨੇ ਆਪਣੇ ਸਵਾਸ ਪੂਰੇ ਕੀਤੇ ਸੀ ਜੀ। ਇਹ ਜਿਹੜੇ ਗੁਰਦੁਆਰਾ ਸਾਹਿਬ ਹੈ ਜੀ, ਇਹ ਬਿਲਕੁਲ ਗੁੰਮਟੀ ਬਾਜ਼ਾਰ ਦੇ ਨਾਲ ਕੋਈ ਗਲੀ ਹੈਗੀ ਹਨੂਮਾਨ ਗਲੀ, ਉਹਦੇ ਬਿਲਕੁਲ ਨਾਲ ਹੁੰਦੇ ਸੀ ਜੀ। ਇਤਿਹਾਸ ਸਾਨੂੰ ਇਹ ਵੀ ਦੱਸਦਾ ਹੈ ਕਿ ਸਿੰਘ ਸਭਾ ਲਾਹੌਰ ਹੈ ਜਿਹੜੀ ਜੀ, ਉਹ ਜਦੋਂ ਵੀ ਅੰਮ੍ਰਿਤ ਪ੍ਰਚਾਰ ਕਰਦੀ ਸੀ, ਇਸੇ ਹੀ ਗੁਰਦੁਆਰੇ ਵਿੱਚ ਆ ਕੇ ਉੱਥੇ ਕਰਦੀ ਸੀ ਜੀ। ਤੇ ਜੀ ਉੱਨੀ ਸੌ ਛਿਆਲੀ ਵਿੱਚ ਸ਼੍ਰੋਮਣੀ ਕਮੇਟੀ ਦਾ ਇਸ ਗੁਰਦੁਆਰੇ ਦੇ ਉੱਪਰ ਕਬਜ਼ਾ ਹੋ ਗਿਆ ਸੀ ਜੀ। ਅਸੀਂ ਰੋਜ਼ ਅਰਦਾਸ ਵਿੱਚ ਕਹਿੰਦੇ ਹਾਂ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਖੋਪੜੀਆਂ ਲਵਾਈਆਂ, ਅੱਜ ਤੁਹਾਨੂੰ ਅਸੀਂ ਉਹਨਾਂ ਦੇ ਹੀ ਜਿਨ੍ਹਾਂ ਨੇ ਖੋਪੜੀ ਲਵਾਈ ਸੀ ਆਪਣੇ ਗੁਰੂ ਲਈ, ਭਾਈ ਤਾਰੂ ਸਿੰਘ, ਜਿੱਥੇ ਉਹਨਾਂ ਨੇ ਆਪਣੇ ਆਖਰੀ ਸਵਾਸ ਪੂਰੇ ਕੀਤੇ ਸੀ, ਇਹ ਗੁਰਦੁਆਰਾ ਸਾਹਿਬ ਆਓ ਲੱਭੀਏ ਜਾ ਕੇ। ਇਹ ਅੱਜ ਅਸੀਂ ਆਏ ਹਾਂ ਲਾਹੌਰ ਦੇ ਗੁੰਮਟੀ ਬਾਜ਼ਾਰ ਵਿੱਚ ਤੇ ਮੇਰੇ ਇੱਧਰਲੇ ਪਾਸੇ ਸੱਜੇ ਪਾਸੇ ਦੇਖੋਗੇ ਹਨੂਮਾਨ ਗਲੀ ਹੈਗੀ ਹੈ ਤੇ ਖੱਬੇ ਪਾਸੇ ਤੁਹਾਨੂੰ ਇੱਕ ਬੜੇ ਪੁਰਾਣੇ ਗੁਰਦੁਆਰਾ ਸਾਹਿਬ ਦੇ ਆਸਾਰ ਦਿਖ ਰਹੇ ਆ। ਤੁਹਾਨੂੰ ਦੱਸੀਏ ਇੱਥੇ ਕੀ ਹੋਇਆ ਸੀ।
ਜੀ ਹੁਣ ਅਸੀਂ ਹਨੂਮਾਨ ਗਲੀ ਬਿਲਕੁਲ ਸਾਹਮਣੇ ਜਿਹੜਾ ਗੇਟ ਹੈਗਾ, ਅੰਦਰ ਗਲੀ ਜਾ ਰਹੇ ਹਾਂ ਜੀ। ਮੈਨੂੰ ਪਤਾ ਹੈ ਤੁਹਾਨੂੰ ਸਾਰਿਆਂ ਨੂੰ ਇਹ ਜਗ੍ਹਾ ਦੇਖ ਕੇ ਬਹੁਤ ਦੁੱਖ ਹੋਏਗਾ ਮੇਰੀ ਤਰ੍ਹਾਂ, ਇਸ ਜਗ੍ਹਾ ਦੇ ਹਾਲਾਤ ਦੇਖ ਕੇ। ਲੇਕਿਨ ਜੀ ਇਹ ਉਹ ਜਗ੍ਹਾ ਹੈ ਜਿੱਥੇ ਭਾਈ ਤਾਰੂ ਸਿੰਘ, ਜਿਨ੍ਹਾਂ ਦੀ ਖੋਪੜੀ ਉਤਰਵਾਈ ਗਈ ਸੀ ਸਿਰ ਤੋਂ, ਉਹ ਜਿਹੜਾ ਉਹਨਾਂ ਦਾ ਸਥਾਨ ਹੈਗਾ ਹੈ ਜਿੱਥੇ ਉਹਨਾਂ ਨਾਲ ਕੰਮ ਕੀਤਾ ਗਿਆ ਸੀ, ਉਹ ਰੇਲਵੇ ਸਟੇਸ਼ਨ ਦੇ ਨੇੜੇ ਹੈਗਾ, ਗੁਰਦੁਆਰਾ ਸ਼ਹੀਦਗੰਜ ਦੇ ਨੇੜੇ। ਲੇਕਿਨ ਉਹਨਾਂ ਦੇ ਜਿਹੜੇ ਸੇਵਕਦਾਰ ਹੈਗੇ ਆ, ਉਹਨਾਂ ਨੂੰ ਸੇਵਕ ਜਿਹੜੇ ਉਹਨਾਂ ਨੂੰ ਬਚਾਇਆ ਸੀ, ਉਹਨਾਂ ਨੂੰ ਇੱਥੇ ਲੈ ਕੇ ਆਏ ਸੀ ਤੇ ਇੱਥੇ ਆ ਕੇ ਥੋੜੀ ਦੇਰ ਬਾਅਦ ਉਹਨਾਂ ਨੇ ਆਪਣੀ ਸ਼ਹੀਦੀ ਪਾਈ ਸੀ ਇਸ ਸਥਾਨ ਤੇ ਆ ਕੇ। ਇਹ ਗੁ- ਗੁਰਦੁਆਰੇ ਦਾ ਨਾਂ ਹੈਗਾ ਜੀ ਗੁਰਦੁਆਰਾ ਸ਼ਹੀਦ ਭਾਈ ਤਾਰੂ ਸਿੰਘ। ਤੇ ਜੀ ਇਹ ਗੁਰਦੁਆਰਾ ਜਿਹੜਾ ਇੱਥੇ ਬਣਿਆ ਹੋਇਆ ਹੈ ਜੀ, ਇਹ ਬਹੁਤ ਪੁਰਾਣਾ ਗੁਰਦੁਆਰਾ ਹੈਗਾ ਹੈ। ਗੁੰਮਟੀ ਬਾਜ਼ਾਰ ਦੇ ਅੰਦਰ ਹਨੂਮਾਨ ਗਲੀ ਦੇ ਅੱਗੇ, ਜਿਹੜੀ ਗੁਰਮੁਖੀ ਕਿਤਾਬਾਂ ਕਹਿੰਦੀਆਂ ਆ Jeevay Sanjha Punjab ਜਗ੍ਹਾ ਲੱਭੀ ਹੈ। ਆਓ ਤੁਹਾਨੂੰ ਹੋਰ ਦਿਖਾਈਏ ਜੀ। ਇਹ ਜੀ ਤੁਹਾਨੂੰ ਦਿਖਾ ਰਹੇ ਹਾਂ ਗੁਰਦੁਆਰੇ ਦਾ ਮੇਨ ਦਰਵਾਜ਼ਾ ਜਿਹੜਾ, ਉਹਦਾ ਪਿਛਲਾ ਪਾਸਾ ਤੁਸੀਂ ਦੇਖ ਸਕਦੇ ਹੋ। ਦੋਨੋਂ ਪਾਸੇ ਛੋਟੀ ਇੱਟ ਦੀ ਦੀਵਾਰ ਦਾ ਦਰਵਾਜ਼ਾ ਬਣਿਆ ਹੈ। ਛੱਤ ਜਿਹੜੀ ਹੈਗੀ ਉਹ ਨਵੀਂ ਪਈ ਹੈ, ਦਰਵਾਜ਼ਾ ਵੀ ਨਵਾਂ ਪਿਆ ਹੈ। ਤੁਸੀਂ ਲੱਕੜ ਦੇ ਦੇਖ ਸਕਦੇ, ਚੁਖਾਟ ਜਿਹੜੀ ਲੱਕੜ ਦੀ, ਬੜੀ ਮੋਟੀ ਲੱਕੜ ਦੀ ਚੁਖਾਟ ਹੈਗੀ ਹੈ। ਇਹ ਮੇਨ ਐਂਟਰੈਂਸ ਸੀ ਗੁਰਦੁਆਰੇ ਦੀ, ਸਾਰੇ ਅੰਦਰ ਇੱਥੋਂ ਆਉਂਦੇ ਸੀ ਜੀ। ਤੇ ਇਧਰਲੇ ਪਾਸੇ ਤੁਹਾਨੂੰ ਗੁਰਦੁਆਰੇ ਦੀ ਪੁਰਾਣੀ ਦੀਵਾਰਾਂ ਜਿਹੜੀ ਦੇਖੋ, ਕਾਫੀ ਉੱਚਾ ਦਰਵਾਜ਼ਾ ਗੁਰਦੁਆਰਾ ਸੀ, ਉਹ ਦੇਖੋ ਉੱਥੇ ਤੱਕ ਜਾਂਦੀ ਹੈ ਪੁਰਾਣੀ ਇੱਟ, ਉਹ ਦੇਖੋ ਉਹ ਉੱਥੋਂ ਤੱਕ। ਇਹਦਾ ਮਤਲਬ ਇਹਦੇ ਉੱਪਰ ਵੀ ਰਹਿਣ ਦੀ ਰਿਹਾਇਸ਼ ਹੈਗੀ ਸੀ ਗੁਰਦੁਆਰੇ ਦੇ ਉੱਪਰ। ਜਗ੍ਹਾ ਬਹੁਤ ਸੀ ਤੇ ਜੀ ਬਸ ਇੰਨੇ ਹੀ ਆਸਾਰ ਬਚ ਗਏ ਹੈ। ਤੇ ਜੀ ਅਸੀਂ ਰੋਜ਼ ਯਾਦ ਕਰਦੇ ਹਾਂ ਅਰਦਾਸ ਵਿੱਚ। ਦੇਖੋ ਜੀ, ਰੋਜ਼ ਅਰਦਾਸ ਕਰੀਦੀ ਹੈ, ਕੀ ਕਹੀਦਾ? ਜਿਨ੍ਹਾਂ ਨੇ ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਜਿਨ੍ਹਾਂ ਨੇ ਖੋਪੜੀਆਂ ਲੁਹਾਈਆਂ ਸਾਡੇ ਲਈ, ਉਹਨਾਂ ਦੀ ਜਗ੍ਹਾ ਦਾ ਇਹ ਹਾਲ ਹੈ ਜੀ। ਆਪ ਹੀ ਸੋਚੀਏ ਅਸੀਂ ਆਪ ਕੀ ਕਰਨਾ ਹੈ। ਦੁੱਖ ਵੀ ਹੁੰਦਾ ਹੈ, ਲੇਕਿਨ ਖੁਸ਼ੀ ਦੀ ਗੱਲ ਇਹ ਹੈ ਜਿਹੜਾ ਅਸੀਂ ਲੱਭ ਲਈ ਹੈ, ਤਾਂ ਕਿ ਅੱਗੇ ਦੀ ਜਿਹੜੀ ਸਾਡੀ ਪੁਸ਼ਤਾਂ ਸਿੱਖਾਂ ਦੀ ਹੈਗੀ ਹੈ, ਉਹ ਜਗ੍ਹਾ ਨੂੰ ਭੁੱਲਣ ਨਾ ਕਦੀ। ਤਾਂ ਕਿ ਹੋ ਸਕਦਾ ਹੈ ਮੇਰੇ ਬੱਚਿਆਂ ਦੇ ਬੱਚੇ ਜਦੋਂ ਸਾਡੇ ਹੋਣ ਕਦੀ ਜੀ, ਇਹ ਜਗ੍ਹਾ ਅਸੀਂ ਕੁਝ ਤਾਮੀਰ ਕਰਾਈਏ ਇੱਥੇ, ਇਹ ਯਾਦਗਾਰ ਭੁੱਲੇ ਨਾ ਅਸੀਂ। ਭਾਈ ਤਾਰੂ ਸਿੰਘ ਦੀ ਸ਼ਹੀਦੀ ਜਿਹੜੀ ਹੈਗੀ ਹੈ, ਉਹਨੂੰ ਨਾ ਭੁੱਲੀਏ ਤੇ ਕਿਉਂ ਸ਼ਹੀਦੀ ਉਹਨਾਂ ਨੇ ਕੀਤੀ, ਉਹ ਵੀ ਅਸੀਂ ਕਦੀ ਨਾ ਭੁੱਲੀਏ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਖੋਪੜੀਆਂ ਲਵਾਈਆਂ, ਅੱਜ ਤੁਹਾਨੂੰ ਅਸੀਂ ਉਹਨਾਂ ਦੇ ਹੀ ਜਿਨ੍ਹਾਂ ਨੇ ਖੋਪੜੀ ਲਵਾਈ ਸੀ ਆਪਣੀ ਗੁਰੂ ਲਈ, ਭਾਈ ਤਾਰੂ ਸਿੰਘ, ਜਿੱਥੇ ਉਹਨਾਂ ਨੇ ਆਪਣੇ ਆਖਰੀ ਸਵਾਸ ਪੂਰੇ ਕੀਤੇ ਸੀ, ਉਸ ਜਗ੍ਹਾ ਤੇ ਲੈ ਕੇ ਗਏ ਆ ਜੀ। ਇਹ ਉਹ ਜਗ੍ਹਾ ਹੈਗੀ ਹੈ ਜੀ ਜਿੱਥੇ ਭਾਈ ਤਾਰੂ ਸਿੰਘ ਦੀ ਖੋਪੜੀ ਉਤਾਰ ਦਿੱਤੀ ਗਈ ਸੀ ਗੁਰਦੁਆਰਾ ਸਿੰਘ ਸਿੰਘਣੀਆਂ ਦੇ ਨੇੜੇ। ਉੱਥੋਂ ਉਹਨਾਂ ਦੇ ਦੋਸਤ ਉਹਨਾਂ ਨੂੰ ਲੈ ਕੇ ਆਏ ਸੀ ਇਸ ਜਗ੍ਹਾ ਤੇ। ਗੁਰਦੁਆਰਾ ਸਾਹਿਬ Jeevay Sanjha Punjab ਨੇ ਲੱਭੇ ਹੈ ਜੀ ਤੇ ਆਪ ਹੀ ਅਸੀਂ ਸਾਂਝਾ ਕੀਤਾ ਹੈ ਤਾਂ ਕਿ ਅਸੀਂ ਆਪਣੇ ਸ਼ਹੀਦਾਂ ਨੂੰ ਕਦੀ ਨਾ ਭੁੱਲੀਏ, ਹਮੇਸ਼ਾ ਅਸੀਂ ਯਾਦ ਰੱਖੀਏ, ਕਿਉਂਕਿ ਅਰਦਾਸ ਅਰਦਾਸ ਵਿੱਚ ਰੋਜ਼ ਉਹਨਾਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਖੋਪੜੀਆਂ ਲਵਾਈਆਂ। ਇਹੋ ਜਿਹੇ ਹੋਰ ਭੁੱਲੇ ਵਿਸਰੇ ਇਤਿਹਾਸਿਕ ਤੇ ਗੁਰਸਥਾਨ Jeevay Sanjha Punjab ਆਪ ਜੀ ਨਾਲ ਸਾਂਝਾ ਕਰਦਾ ਰਹੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।